ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਵਿੱਚ। ਵੀਰੇ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਜਿਹੜਾ ਬਟਨ ਉਹਨੂੰ ਦੱਬ ਦਿਓ ਜੀ। ਕੀ ਹੋਇਆ ਹੈ ਦੋਸਤੋ, ਇੱਕ ਵਾਰ ਇੱਕ ਬਜ਼ੁਰਗ ਮਾਤਾ ਬੱਸ ਚੜ੍ਹ ਗਈ ਜੀ ਪਿਛਲੀ ਟਾਕੀ ਰਾਹੀਂ। ਤਾਂ ਪਿਛਲੀ ਟਾਕੀ ਰਾਹੀਂ ਜਦੋਂ ਚੜ੍ਹੀ ਤਾਂ ਬੱਸ ਪੂਰੀ ਫੁੱਲ ਜੀ, ਸਾਰੀਆਂ ਸੀਟਾਂ ਤੇ ਸਵਾਰੀਆਂ ਬੈਠੀਆਂ। ਮਾਤਾ ਨੂੰ ਐਂ ਵੀ ਜੇ ਮੈਨੂੰ ਕੋਈ ਸੀਟ ਛੱਡ ਦੇ, ਪਰ ਮਾਤਾ ਤੋਂ ਹਰੇਕ ਮੂੰਹ ਐ ਮੋੜ ਲਿਆ ਕਰੇ ਝੂਠਿਆਂ ਗਵਾਹਾਂ ਵਾਂਗੂ ਵੀ ਇਹਨੂੰ ਕਿਹੜਾ ਨਾਲ ਬਿਠਾਊ, ਇਹਨੂੰ ਕਿਹੜਾ ਸੀਟ ਛੱਡੂ। ਚਲੋ ਜੀ, ਮਾਤਾ ਐਂ ਕਰਦੀ ਕਰਦੀ ਵਿਚਾਰੀ ਡਰਾਈਵਰ ਕੋਲੇ ਜਾ ਵੜੀ ਜੀ। ਡਰਾਈਵਰ ਕਹਿੰਦਾ, ਮਾਤਾ ਐਂ ਕਰ, ਤੂੰ ਆ ਇੰਜਣ ਤੇ ਬਹਿ ਜਾ। ਜਦੋਂ ਮਾਤਾ ਇੰਜਣ ਤੇ ਬੈਠੀ ਜੀ, ਗਰਮੀਆਂ ਦਾ ਟਾਈਮ ਸੀ, ਇੰਜਣ ਸੀ ਗਰਮ। ਮਾਤਾ ਕਹਿੰਦੀ, ਹਾਏ ਬੇਬੀ ਰਾ, ਮੈਂ ਤਾਂ ਫੂਕਤੀ। ਉਹ ਕਹਿੰਦਾ, ਕੋਈ ਨਾ ਮਾਤਾ, ਤੂੰ ਮਾੜਾ ਜਿਹਾ ਬਹਿ, ਤੂੰ ਸੈੱਟ ਜੀ ਹੋ ਜਾਏਗੀ। ਚਲੋ ਮਾਤਾ ਔਖੀ ਸੌਖੀ ਜੀ ਇੰਜਣ ਤੇ ਬਹਿ ਗਈ। ਬਹਿ ਗਈ ਤਾਂ ਬੱਸ ਗਾਹਾਂ ਵਾਲੇ ਅੱਡੇ ਤੇ ਰੁਕੀ। ਜਦੋਂ ਰੁਕੀ ਜੀ, ਉੱਥੇ ਇੱਕ ਮੈਡਮ ਚੜ੍ਹੀ। ਮੈਡਮ ਜਦੋਂ ਚੜ੍ਹੀ ਤਾਂ ਸਾਰਿਆਂ ਦੀ ਨਿਗਾਹ ਮੈਡਮ ਤੇ ਜੀ। ਮੈਡਮ ਨੂੰ ਕੋਈ ਕਹੇ, ਇੱਧਰ ਆ ਜਾਓ ਜੀ, ਇੱਧਰ ਆ ਜਾਓ। ਚਲੋ ਮੈਡਮ ਨੂੰ ਇੱਕ ਜਣੇ ਨੇ ਸੀਟ ਛੱਡਤੀ, ਕਹਿੰਦਾ, ਆ ਜਾਓ ਮੈਡਮ ਜੀ, ਇੱਧਰ ਬਹਿ ਜਾਓ, ਇੱਧਰ ਬਹਿ ਜਾਓ। ਮੈਡਮ ਬਹਿ ਗਈ ਜੀ। ਚਲੋ ਮੈਡਮ ਪੜ੍ਹੀ ਲਿਖੀ ਸੀ ਜੀ। ਮੈਡਮ ਨੇ ਜਦੋਂ ਨਿਗਾਹ ਮਾਰੀ ਤਾਂ ਮਾਤਾ ਇੰਜਣ ਤੇ ਬੈਠੀ। ਹੁਣ ਮੈਡਮ ਨੂੰ ਵੀ ਪਤਾ ਵੀ ਗਰਮੀਆਂ ਦਾ ਟਾਈਮ ਆ, ਇੰਜਣ ਗਰਮ ਹੋਊ। ਚਲੋ ਮੈਡਮ ਕਹਿੰਦੀ, ਮਾਤਾ ਜੀ ਤੁਸੀਂ ਇੱਧਰ ਮੇਰੇ ਵਾਲੀ ਸੀਟ ਤੇ ਆ ਜਾਓ, ਮੈਂ ਖੜੀ ਹੋ ਜਾਂਦੀ ਹਾਂ। ਮਾਤਾ ਕਹਿੰਦੀ, ਨਾ ਪੁੱਤ, ਤੂੰ ਕੋਈ ਨਾ, ਬੈਠੀ ਰਹਿ। ਮੈਡਮ ਪੜ੍ਹੀ ਲਿਖੀ ਸੀ ਜੀ। ਮੈਡਮ ਕਹਿੰਦੀ ਵੀ ਮਾਤਾ ਜੀ ਤੁਸੀਂ ਐਂ ਕਰੋ, ਤੁਸੀਂ ਆ ਜਾਓ, ਮੈਂ ਸੀਟ ਤੋਂ ਖੜੀ ਹੋ ਜਾਂਦੀ ਹਾਂ, ਕੋਈ ਗੱਲ ਨਹੀਂ, ਤੁਸੀਂ ਆ ਕੇ ਇੱਥੇ ਬਹਿ ਜਾਓ। ਮਾਤਾ ਕਹਿੰਦੀ, ਨਾ ਪੁੱਤ, ਤੂੰ ਬਹਿ ਜਾ। ਮੈਡਮ ਨੂੰ ਫੇਰ ਲੱਗਿਆ ਵੀ ਗਲਤ ਆ, ਵੀ ਗਰਮੀਆਂ ਦਾ ਟਾਈਮ ਆ, ਇੰਜਣ ਗਰਮ ਹੋਊਗਾ, ਵੀ ਮਾਤਾ ਜੀ ਤੁਸੀਂ ਇੱਥੇ ਆ ਕੇ ਬਹਿ ਜਾਓ। ਮਾਤਾ ਕਹਿੰਦੀ ਕਹਿੰਦੀ ਕੋਈ ਨਾ ਪੁੱਤ, ਤੂੰ ਬਹਿ ਜਾ, ਬਹਿ ਜਾ, ਸੀਟ ਤੇ ਬਹਿ ਜਾ, ਕੋਈ ਗੱਲ ਨਹੀਂ, ਪੰਦਰਾਂ ਵੀਹ ਸਾਲ ਪਹਿਲਾਂ ਮੈਨੂੰ ਵੀ ਐਂ ਸੀਟ ਛੱਡਦੇ ਹੁੰਦੇ ਸੀਗੇ। ਕਹਿੰਦੀ, ਤੇਰੇ ਵੀ ਸੀਟ ਤੇ ਬਹਿਣ ਦੇ ਪੁੱਤ ਦਸ ਪੰਦਰਾਂ ਸਾਲ ਹੀ ਰਹਿ ਗਏ, ਉਦੋਂ ਬਾਅਦ ਤੈਨੂੰ ਵੀ ਇੰਜਣ ਤੇ ਹੀ ਬਹਿਣਾ ਪਿਆ ਕਰੂ। ਬੱਸ ਤੋਂ ਜੀ ਇੱਕ ਗੱਲ ਯਾਦ ਆ ਗਈ। ਇੱਕ ਬਾਬਾ ਬੱਸ 'ਚ ਬੈਠਾ ਜੀ, ਇੱਕ ਪਾਸਾ ਜਿਹਾ ਬੱਸ ਤੋਂ ਬਾਹਰ ਕੱਢੀ ਬੈਠਾ ਸ਼ੀਸ਼ੇ 'ਚੋਂ। ਚਲੋ ਇੱਕ ਟਰੱਕ ਲੰਘਿਆ ਜੀ, ਟਰੱਕ ਦੀ ਇੱਕ ਪੱਤੀ ਜੀ ਵਧੀ ਹੋਈ ਸੀ, ਬਾਬੇ ਦੇ ਕੰਨ 'ਚ ਵੱਜੀ ਜੀ, ਕੰਨ ਬਾਬੇ ਦਾ ਲਾਹ ਕੇ ਟਰੱਕ ਨੇ ਹੌ ਮਾਰਿਆ। ਚਲੋ ਡਰਾਈਵਰ ਨੂੰ ਸ਼ੀਸ਼ੇ ਵਿੱਚ ਦੀ ਦੇਖ ਗਿਆ ਵੀ ਬਾਬੇ ਦਾ ਤਾਂ ਕੰਨ ਲਹਿ ਗਿਆ। ਡਰਾਈਵਰ ਨੇ ਜੀ ਗੱਡੀ ਉੱਥੇ ਹੀ ਰੋਕੀ, ਭੱਜ ਕੇ ਜਾ ਕੇ ਕੰਨ ਚੱਕ ਕੇ ਬਾਬੇ ਨੂੰ ਕਹਿੰਦਾ ਕਹਿੰਦਾ ਬਾਬਾ ਤੇਰਾ ਕੰਨ ਲਾਹਤਾ ਟਰੱਕ ਨੇ, ਆ ਫੜ ਤੂੰ ਕੰਨ, ਕਿਸੇ ਡਾਕਟਰ ਤੋਂ ਲਵਾ ਲਾ, ਹੁਣ ਲੱਗ ਜੂ ਇਹ ਤੱਤੇ ਘਾ। ਬਾਬਾ ਕਹਿੰਦਾ, ਨਾ ਨਾ, ਇਹ ਮੇਰਾ ਕੰਨ ਤਾਂ ਹੈ ਹੀ ਨਹੀਂ। ਡਰਾਈਵਰ ਕਹਿੰਦਾ, ਬਾਬਾ ਤੇਰਾ ਹੀ ਕੰਨ ਹੈ ਇਹ, ਤੂੰ ਆਹ ਦੇਖ ਤੇਰੇ ਕੰਨ ਚੋਂ ਖੂਨ ਨਿਕਲੀ ਜਾਂਦਾ। ਕਹਿੰਦਾ, ਚਾਹੇ ਲੱਖ ਖੂਨ ਨਿਕਲੀ ਜਾਂਦਾ, ਪਰ ਮੇਰਾ ਕੰਨ ਨਹੀਂ ਇਹ ਹੈਗਾ। ਡਰਾਈਵਰ ਕਹਿੰਦਾ, ਤੇਰੇ ਹੀ ਕੰਨ ਆ। ਬਾਬਾ ਕਹਿੰਦਾ, ਮੇਰਾ ਕੰਨ ਨਹੀਂ ਹੈਗਾ ਇਹ ਯਾਰ। ਡਰਾਈਵਰ ਕਹਿੰਦਾ, ਤੂੰ ਕਿਵੇਂ ਕਹਿ ਸਕਦਾ ਤੇਰਾ ਕੰਨ ਨਹੀਂ ਆ, ਤੇਰੇ ਖੂਨ ਨਿਕਲੀ ਜਾਂਦਾ? ਬਾਬਾ ਕਹਿੰਦਾ, ਕਮਾਲ ਕਰੀ ਜਾਂਦੇ ਹੋ ਯਾਰ, ਜਦੋਂ ਤੁਹਾਨੂੰ ਮੈਂ ਕਹਿਤਾ ਮੇਰਾ ਕੰਨ ਨਹੀਂ ਇਹ।
ਡਰਾਈਵਰ ਕਹਿੰਦਾ, ਤੂੰ ਮੈਨੂੰ ਐਂ ਤਾਂ ਦੱਸ ਵੀ ਤੇਰਾ ਕੰਨ ਕਿਉਂ ਨਹੀਂ ਇਹ? ਉਹ ਕਹਿੰਦਾ, ਮੇਰੇ ਕੰਨ ਤੇ ਤਾਂ ਬੀੜੀ ਟੰਗੀ ਹੋਈ ਸੀ। ਉਹ ਬਾਬੇ ਦੀ ਨਿਸ਼ਾਨੀ ਤਾਂ ਵਧੀਆ ਸੀ ਜੀ ਬੀੜੀ ਵਾਲੀ, ਪਰ ਕਈ ਵਾਰ ਨਿਸ਼ਾਨੀਆਂ ਵੀ ਗਲਤ ਹੋ ਜਾਂਦੀਆਂ ਨੇ। ਸੋ ਦੋਸਤੋ, ਜੇ ਤੁਹਾਡੇ ਕੋਲ ਵੀ ਇਦਾਂ ਦੇ ਫਨੀ ਚੁਟਕਲੇ ਜੀ, ਤਾਂ ਤੁਸੀਂ ਇਸ WhatsApp number ਤੇ ਚੁਟਕਲੇ ਸੈਂਡ ਕਰ ਸਕਦੇ ਹੋ ਆਪਣੇ ਪਤੇ ਤੇ, ਆਪਣੇ ਪਿੰਡ ਦੇ ਜਾਂ ਸ਼ਹਿਰ ਦੇ ਨਾਂ ਨਾਲ। ਜੇ ਵੀਡੀਓ ਚੰਗੀ ਲੱਗੀ ਜੀ, ਇਹਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ।